ਪਰਾਲੀ ਪੰਜ ਪਰਸੈਂਟ ਪ੍ਰਦੂਸ਼ਣ ਹੈ, ਪੰਦਰਾਂ ਦਿਨਾਂ ਦੇ ਵਿੱਚ ਸਾਡੀ ਮਜਬੂਰੀ ਹੈ, ਤੇ ਜਿਹੜਾ ਕੰਪਨੀਆਂ ਦਾ ਪਚਵੰਜਾ ਪਰਸੈਂਟ ਪ੍ਰਦੂਸ਼ਣ ਹੈ, ਕਰੋ ਗ੍ਰਿਫਤਾਰ। ਆਹ ਪੰਜ ਚਾਰ ਦਿਨ ਹੋ ਗਏ ਇੱਥੇ ਲਾਟਾਂ ਨਿਕਲਦੀਆਂ ਹੀ ਰਾਮਪੁਰੇ ਕੋਲੇ, ਕੀ ਲੋਕੇਸ਼ਨ ਨਹੀਂ ਉਹਦੀ ਆਈ? ਪਹਿਲਾਂ ਰਾਵਣ ਫੂਕਿਆ, ਉਹਦਾ ਕੋਈ ਪ੍ਰਦੂਸ਼ਣ ਨਹੀਂ ਆਇਆ। ਆਉਣ ਵਾਲੇ ਦਿਨਾਂ 'ਚ ਫੈਕਟਰੀਆਂ ਦੇ ਵਿੱਚੋਂ ਪਟਾਕੇ ਵਿੱਚਣ ਮੱਚਣਗੇ ਦੀਵਾਲੀ ਦੇ ਉੱਤੇ, ਉਹਦਾ ਕੋਈ ਪ੍ਰਦੂਸ਼ਣ ਨਹੀਂ ਨਜ਼ਰ ਆਉਂਦਾ। ਕੀ ਕਿਸਾਨ ਦਾ ਪ੍ਰਦੂਸ਼ਣ ਦਿੱਲੀ ਤੱਕ ਜਾਂਦਾ? ਭਗਵੰਤ ਮਾਨ ਸਾਹਿਬ, ਜਿਹੜਾ ਸਾਡਾ ਬੱਚਾ ਕਿਸਾਨ ਤੇ ਜਾਂ ਮਜ਼ਦੂਰ ਜਿਹੜਾ ਪਰਾਲੀ ਸਾੜਦਾ, ਸਭ ਤੋਂ ਪਹਿਲਾਂ ਫੇਫੜਿਆਂ ਦੇ ਉਹਦੇ ਧੂਆਂ ਜਾਂਦਾ ਅੰਦਰ, ਹੋਰ ਦੇ ਨਹੀਂ ਜਾਂਦਾ, ਦਿੱਲੀ ਤੱਕ ਨਹੀਂ ਜਾਂਦਾ। ਅਸੀਂ ਆਖਦੇ ਸਾਨੂੰ ਸੰਦ ਮੁਹੱਈਆ ਕਰਾਓ, ਦਿਓ ਕੁਆਂਟਲ ਪ੍ਰਤੀ ਦੋ ਸੌ ਰੁਪਿਆ ਸਬਸਿਡੀ। ਸਾਡਾ ਸ਼ੌਂਕ ਆ ਅੱਗ ਲਾਉਣਾ? ਸਭ ਤੋਂ ਪਹਿਲਾਂ ਸਾਡੇ ਫੇਫੜਿਆਂ ਥਾਣੀ ਧੂਆਂ ਸਾਡੇ ਬੱਚੇ ਦੇ ਜਾਂਦਾ ਹੈ, ਤੇ ਜਾਂ ਜਿਹੜੇ ਸਾਡੇ ਭਰਾ ਸੜਕਾਂ ਉੱਤੋਂ ਦੀ ਜਾਂਦੇ ਆ, ਜਦੋਂ ਧੂਆਂ ਆਉਂਦਾ ਇਹਨਾਂ ਦੇ ਜਾਂਦਾ। ਸਾਡੇ ਸਾਡਾ ਸ਼ੌਂਕ ਹੈ? ਇਹਨਾਂ ਦੀਆਂ ਕੋਠੀਆਂ ਤੱਕ ਤਾਂ ਉੱਥੇ ਕੋਈ ਮੱਛਰ ਦਾ ਦਾਣਾ ਵੀ ਨਹੀਂ ਜਾਂਦਾ, ਤੇ ਧੂਆਂ ਕਿੱਥੇ ਜਾ ਵੜੂਗਾ? ਇਹ ਸਭ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਬਦਲਾਅ ਆਇਆ, ਇਹ ਸਾਡੀ ਧਰਤੀ ਹਰੀ ਭਰੀ ਪੰਜਾਬ ਦੀ ਬਈ ਰੜਕਦੀ ਹੈ। ਇਹ ਕਿੱਤੇ ਨੂੰ ਖੋਹਣਾ ਚਾਹੁੰਦੇ ਆ ਵੀ ਕਿਸਾਨ ਹੱਥ ਖੜੇ ਕਰਕੇ ਖੇਤਾਂ ਚੋਂ ਬਾਹਰ ਨਿਕਲ ਜੇ। ਕਿਤੇ ਤਾਂ ਸੋਕੇ ਨਾਲ ਮਾਰਿਆ ਜਾ ਰਿਹਾ, ਕਿਤੇ ਪਾਣੀ ਨਾਲ ਮਾਰਿਆ ਜਾ ਰਿਹਾ, ਕਿਤੇ ਕਿਸਾਨੀ ਦੇ ਉੱਤੇ ਪਰਾਲੀ ਦੇ ਤੌਰ ਤੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਸਿੱਟ ਕੇ ਮਜਬੂਰ ਕਰਕੇ ਇਹ ਖੇਤੀ ਨੂੰ ਕਿਵੇਂ ਖੋਹਿਆ ਜਾਵੇ। ਆਹ ਪੰਜਾਬ ਦੇ ਵਿੱਚ ਬਦਲਾਅ ਆਇਆ।